ਚੜ੍ਹਦੀ ਕਲਾ ਰੱਖੇ।
ਹਾਂਜੀ।
ਸਤਿਗੁਰ ਤੰਦਰੁਸਤੀਆਂ ਦਾਤਾਂ ਬਖਸ਼ੇ, ਹੋਰ ਤਰੱਕੀਆਂ ਬਖਸ਼ੇ।
ਆਖਰੀ ਸਾਹ ਤਾਈਂ ਜੁਝੂ ਜੁਝਾਰ ਮਾਤਾ, ਦੁਨੀਆ ਸਦਾ ਕੁਰਬਾਨੀਆਂ ਯਾਦ, ਜੁਗਾਂ ਤੱਕ ਗਾਉਣਗੇ ਵਾਰ ਮਾਤਾ, ਵਾਲੇ ਜੁਗਾਂ ਤੱਕ ਗਾਉਣਗੇ ਵਾਰ ਮਾਤਾ। ਉਹ ਬੇਘਰ ਨਾ ਹੋਏ ਪਰ ਬੇਵਸ ਨਾ ਹੋਏ, ਖੁਆਰੀ ਤਾਂ ਝੱਲੀ ਪਰ ਬੇਕਸ ਨਾ ਹੋਏ, ਉਹ ਨਾਨਕ ਦੇ ਮਾਰਗ ਤੋਂ। ਲੱਗੀ ਸੂਬੇ ਦੀ ਕਚਹਿਰੀ, ਚਾਰੇ ਪਾਸੇ ਖੜੇ ਵੈਰੀ। ਛੋਟੇ ਛੋਟੇ ਬੱਚੇ।
The Bluetooth device is ready to pair.
ਜਾਂ ਨੀਲੇ ਤੇ ਜਾਂ ਕੇਸਰੀ, ਇਹੋ ਦੋਵੇਂ ਚ।
ਹਰ ਸਮਾਗਮਾਂ ਦੇ ਵਿੱਚ ਹਿੱਸਾ ਪਾਉਂਦੇ ਨੇ। ਸੋ ਮੇਰੀ ਬੇਨਤੀ ਹੈ ਪ੍ਰਬੰਧਕਾਂ ਨੂੰ, ਸਾਡੇ ਵੀਰ ਦੇ ਉੱਤੇ ਜਸਵਿੰਦਰ ਸਿੰਘ ਸਾਹਿਬਾਨ, ਉਹਨਾਂ ਨੂੰ ਮਹਾਰਾਜ ਦੀਆਂ ਬਖਸ਼ਿਸ਼ਾਂ ਭੇਟ ਕੀਤੀਆਂ ਜਾ ਰਹੀਆਂ ਨੇ। ਸੋ ਸਮੁੱਚੀ ਸਾਧ ਸੰਗਤ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਇਸੇ ਤਰ੍ਹਾਂ ਨਾਲ ਚੱਲ ਕੇ ਪਿਆਰ ਦਾ ਸਬੂਤ ਦੇਣਾ ਸਾਰਿਆਂ ਨੇ। ਵਾਹੋ ਵਾਹੋ ਸੇਵਕ ਸਭਾ। ਤੇ ਪੰਜ ਪਿਆਰੇ ਸਾਹਿਬਾਨਾਂ ਨੂੰ ਮਹਾਰਾਜ ਦੀਆਂ ਬਖਸ਼ਿਸ਼ਾਂ ਅਰਪਿਤ ਕਰ ਰਹੇ ਨੇ। ਸੋ ਵੱਡੇ ਭਾਗਾਂ ਵਾਲੇ ਆਪ ਸਮੁੱਚੀ ਸਾਧ ਸੰਗਤ, ਗੁਰੂ ਬਾਜ਼ਾਰ ਨੌਸ਼ਹਿਰਾ ਸਾਹਿਬ, ਸਰਪੰਚ ਜੀ, ਹੋਰ ਗੁਰਮੁਖ ਪਰਿਵਾਰ, ਵਾਹੋ ਵਾਹੋ ਸੇਵਕ ਸਭਾ, ਸਰਦਾਰ ਪਾਲ ਸਿੰਘ ਜੀ। ਸੋ ਬੜੀ ਵੱਡੇ ਛੋਟੇ ਛੋਟੇ ਸਕੂਲੀ ਬੱਚੇ ਨੇ ਸਾਡੇ ਨਾਲ, ਇਹ ਵੀ ਖਿਆਲ ਰੱਖਣਾ। ਤੇ ਮੇਰੀ ਬੇਨਤੀ ਹੈ ਪ੍ਰਬੰਧਕਾਂ ਨੂੰ ਕਿ ਉਹ ਵਾਹੋ ਵਾਹੋ ਸੇਵਕ ਸਭਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਸੋ ਵਾਹ ਕਰਨ, ਲੋਕ ਪਰਲੋਕ ਪਰਦੇ ਕੱਜਣ।
ਤੇਰੇ ਸਾਹਮਣੇ ਜਿੱਥੇ ਫੋਟੋ ਖਿੱਚਣ।
ਸੋ ਇਸੇ ਤਰ੍ਹਾਂ ਨਗਰ ਦੇ ਵਿੱਚ ਪਿਆਰ ਬਣਿਆ ਰਵੇ।
ਪੰਜ ਪਿਆਰਿਆਂ ਦੇ ਸਾਹਮਣੇ।
ਕਿਉਂਕਿ ਜੋ ਸਾਡਾ ਆਪਸੀ ਪਿਆਰ ਹੈ, ਉਹੀ ਸਾਡੀ ਜ਼ਿੰਦਗੀ ਦੀ ਕਮਾਈ ਹੈ। ਸੋ ਹੁਣ ਮੇਰੀ ਬੇਨਤੀ ਹੈ ਪ੍ਰਬੰਧਕਾਂ ਨੂੰ ਕਿ ਵਾਹੋ ਵਾਹੋ ਸੇਵਕ ਸਭਾ ਦੇ ਜੋ ਮੈਂਬਰ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਜਾਵੇ। ਸਰਪੰਚ ਸਾਹਿਬ, ਹੋਰ ਭਾਵੇਂ ਸਰੋਪੇ ਫੜੋ ਜੀ। ਸਰਦਾਰ ਪਾਲ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ, ਸਰਦਾਰ ਪਾਲ ਸਿੰਘ ਜੀ। ਸੋ ਨਿਹਾਲ। ਇੱਕ ਹੋਰ। ਨਿਹਾਲ।
ਬਹੁਤ ਵੱਡੀ ਕਿਰਪਾ। ਬੋਲੇ ਸੋ ਨਿਹਾਲ। ਸੋ ਸਮੁੱਚੀ ਸਾਧ ਸੰਗਤ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ, ਜਿਨ੍ਹਾਂ ਭਾਵਨਾ ਕਰਕੇ ਸੰਗਤਾਂ ਦੀਆਂ ਸੇਵਾਵਾਂ ਲਈਆਂ ਜਾ ਰਹੀਆਂ ਨੇ। ਸੋ ਗੁਰੂ ਮਹਾਰਾਜ ਮੈਂ ਸਮਝਦਾ ਕਿ ਮੰਡੀ ਵਾਲੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਮਹਾਰਾਜ ਦੀ ਬਖਸ਼ਿਸ਼ ਲੈ ਲੈਣ। ਲਾਡੀ ਮੰਡੀ ਵਾਲੇ ਕਿ ਉਹ ਵੀ ਅੱਗੇ ਆਉਣ। ਆਓ ਮਹਾਰਾਜ ਜੀ, ਚਲੋ ਆਜੋ, ਆਜੋ ਜੱਗੇ। ਜੋ ਕਦਮ ਕਦਮ ਚੱਲ ਕੇ ਗੁਰੂ ਘਰ ਦੀਆਂ ਰੌਣਕਾਂ ਨੂੰ ਵਧਾ ਰਹੇ ਨੇ।
ਇੱਕ ਮਨ ਹੋ ਕੇ ਸੇਵਾ।
ਚੇਅਰਮੈਨ ਸਾਹਿਬ, ਉਹ ਵੀ ਮਹਾਰਾਜ ਦੀ ਬਖਸ਼ਿਸ਼ ਹਾਸਲ ਕਰਨ।
ਇੱਕ ਮਨ ਹੋ ਕੇ ਸੇਵਾ ਕਰ ਲੈ, ਇੱਕ ਮਨ ਹੋ ਕੇ ਸੇਵਾ ਕਰ ਲੈ। ਸਤਿਗੁਰਾਂ ਦੀ ਬਾਣੀ ਪੜ੍ਹ ਲੈ, ਸਤਿਗੁਰਾਂ ਦੀ ਬਾਣੀ ਪੜ੍ਹ ਲੈ, ਸਤਿਗੁਰਾਂ ਦੀ ਬਾਣੀ ਪੜ੍ਹ ਲੈ, ਬਾਣੀ ਪੜ੍ਹ ਲੈ।
ਸੋ ਮੇਰੀ ਬੇਨਤੀ ਹੈ,
ਸਤਿਗੁਰ ਬਾਜਾਂ ਵਾਲਾ ਬਾਂਹ ਫੜਦਾ ਏ।
ਸਾਧ ਸੰਗਤ ਦੇ
ਬਾਜਾਂ ਵਾਲਾ ਕਿਰਪਾ ਕਰਦਾ ਏ, ਸਤਿਗੁਰ ਬਾਜਾਂ ਵਾਲਾ।
ਮੇਰੇ ਪ੍ਰੀਤਮਾ ਜੀਓ, ਅਰਦਾਸ ਕਰਾਂ, ਅਰਦਾਸ ਕਰਾਂ, ਹਰ ਸਵਾਸ ਕਰਾਂ। ਦਾਤਾ ਤੂੰ ਬਖਸ਼ਣ ਹਾਰਾ, ਸਫਲ ਹੋ ਜਨਮ ਹਮਾਰਾ, ਸਭ ਛੱਡ ਕੇ ਜਗਤ ਪਸਾਰਾ, ਬਸ ਮਿਲ ਜੇ ਤੇਰਾ ਸਹਾਰਾ, ਮੇਰੇ ਪ੍ਰੀਤਮਾ ਜੀਓ। ਅਰਦਾਸ ਕਰਾਂ, ਅਰਦਾਸ ਕਰਾਂ।
ਕੁੜੀ ਹੈਗੀ, ਫੌਜੀ ਮੁੰਡਾ ਮੰਗਦੀ ਆ।
ਉਹਨਾਂ ਨੂੰ ਮੇਰੀ ਬੇਨਤੀ ਹੈ, ਚਲੋ ਅੰਮਾ ਮੇਰਾ ਕਾਲਾ ਮੇਰਾ ਵੀਰ, ਕਾਲਾ ਮਿਸਤਰੀ, ਉਹ ਵੀ ਆ ਜਾਏ ਮੇਰੇ ਵੀਰ। ਪਾ ਦਿਓ ਯਾਰ, ਪਾਓ। ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਗਮਨ ਪੁਰਬ। ਸਮੁੱਚੀ ਸਾਧ ਸੰਗਤ ਦੇ ਲੰਗਰ ਪ੍ਰਸ਼ਾਦੇ ਦੀ ਸੇਵਾ ਸਮੁੱਚੀ ਸਾਧ ਸੰਗਤ ਨੇ, ਜੋ ਕਿ ਗੁਰਮੁਖ ਪਰਿਵਾਰ ਵੱਲੋਂ। ਆ ਜਾਓ, ਆ ਜਾਓ, ਆ ਜਾਓ ਮੇਰੇ ਵੀਰ, ਆ ਜਾਓ। ਇੱਧਰ ਬੜੀ ਸੋ ਸੋ ਲਾਡੀ ਸ਼ਾਹ ਜੀ, ਉਹ ਵੀ ਪੰਜ ਪਿਆਰੇ ਸਾਹਿਬਾਨਾਂ ਨੂੰ। ਬੋਲੇ ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸੋ ਨਿਹਾਲ। ਬੋਲੇ ਸੰਤ ਪ੍ਰਕਾਸ਼ ਜੀ ਤੇ ਲਾਡੀ ਮੇਰਾ ਵੀਰ, ਬੋਲੇ ਸੋ ਨਿਹਾਲ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਬਲ ਉਦਮ ਮਹਾਰਾਜ ਨੇ ਬਖਸ਼ਿਆ ਆ ਸਾਡੇ ਲਾਡੀ ਵੀਰ ਨੂੰ। ਇਸੇ ਤਰ੍ਹਾਂ ਮਹਾਰਾਜ ਜੀ ਚੜ੍ਹਦੀ ਕਲਾ 'ਚ ਰੱਖਣ ਪਰਿਵਾਰ ਨੂੰ, ਸੰਤ ਪ੍ਰਕਾਸ਼ ਜੀ ਦਾ ਪਰਿਵਾਰ ਇਸੇ ਤਰ੍ਹਾਂ। ਸਤਿ ਸ੍ਰੀ ਅਕਾਲ ਸੰਤ ਪ੍ਰਕਾਸ਼ ਜੀ, ਬੋਲੇ ਸੋ ਨਿਹਾਲ।
ਸੋ ਨਿਹਾਲ।
ਲਾਡੀ ਵੀਰ ਦਾ ਤੇ ਸੰਤ ਪ੍ਰਕਾਸ਼ ਜੀ ਦੇ ਪਰਿਵਾਰ ਦਾ, ਜਿਨ੍ਹਾਂ ਦੇ ਹਿੱਸੇ ਪ੍ਰਕਾਸ਼ ਜੀ ਤੇ ਉਹਨਾਂ ਦਾ ਪਰਿਵਾਰ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਮਨਦੀਪ ਰੰਧਾਵਾ, ਲਾਡੀ ਸ਼ਾਹ ਜੀ, ਹੋਰ ਗੁਰਮੁਖ ਪਰਿਵਾਰ ਮਾਈ।